ਮਾਂ ਖੜੀ ਤੇ ਜੋ ਗੱਲ ਹੋਈ ਸੱਚ ਹੋਈ, ਪਰ ਮੈਂ ਐਂਡ the and ਦੀ ਕਹਾਣੀ ਦੱਸੂਗਾ, ਜਿੱਥੋਂ ਐਂਡ ਚੱਲਿਆ, ਜਿੱਥੋਂ ਫਿਲਮ ਚੱਲੀ ਹੈ। ਚਲੋ ਉਹਨਾਂ ਨੇ ਵਿਚਾਰਿਆਂ ਨੇ ਦੱਸਤਾ, ਉਹ ਵੀ ਕਰ ਲਈ, ਕੋਈ ਚੱਕਰ ਨਹੀਂ, ਠੀਕ ਹੈ। ਜੇ ਆਪਾਂ ਬਾਹਲੀਆਂ ਪੁੱਛਾਂ ਲਵਾਂਗੇ, ਕਿਤੇ ਕਿਸੇ ਤੋਂ ਪੁੱਛ, ਕਿਤੇ ਕਿਸੇ ਤੋਂ ਪੁੱਛ, ਉਲਝਾ ਪੈਂਦਾ ਹੁੰਦਾ, ਭਲਾ ਨਹੀਂ ਹੁੰਦਾ ਹੁੰਦਾ। ਤੂੰ ਅੱਕ ਗਈ ਬਾਬਾ, ਰੌਲਾ ਅੱਕੀ ਪਈਆਂ ਜਮਾ, ਸਾਰਾ ਕੁਝ ਤਿਆਗਤਾ, ਜਿੰਨਾ ਬਾਬਾ ਤੇ ਨਾ ਕੋਈ ਅੰਬੂ, ਠੀਕ ਹੈ। ਬਾਬਾ ਹਰੌਲਾ ਯਾਰ ਬਾਬਾ, ਮੇਰੀ ਮਾਂ ਮੈਨੂੰ ਮੇਰੀ ਤਾਰ ਟੁੱਟੀ, ਮੇਰੀ ਤਾਰ ਟੁੱਟੀ ਹੈ, ਕਸਮ ਲੱਗੇ। ਮੈਂ ਇੱਕ ਉਹਦੇ ਨਾਂ ਤੇ ਵਿਕਦਾ, ਉਹਦੇ ਨਾਂ ਤੇ ਖੜਾਂਗਾ। ਕਿਸੇ ਦਾ ਭਲਾ ਹੋਏ, ਮੈਂ ਕਹਣਾ ਵੀ ਚੰਗੀ ਗੱਲ ਆ, ਅਗਲਾ ਮੈਨੂੰ ਯਾਦ ਕਰੇ ਕਿ ਦੀਵਾਨ ਮੇਰੇ ਵੀ ਬਹੁਤ ਲੱਗੇ ਨੇ। ਅੱਛਾ ਮਾਂ, ਕੀ ਆ ਹੁਣ ਪਿੱਛੇ ਵਗ ਜੀ, ਕਿੰਨੀ ਉਮਰ ਹੋ ਗਈ ਤੇਰੀ? ਸੱਠ ਪੈਂਹਠ ਸਾਲ, ਚਾਲੀ ਪੰਤਾਲੀ ਸਾਲ ਪਿੱਛੇ ਵਗ ਜੀ। ਪਿੱਛਾ ਕਿੱਥੋਂ ਦਾ ਤੇਰਾ ਹੈ?
ਖਾਰੇ ਖਾਰਾ ਬਣਾ
ਖਾਰਾ ਬਰਨਾਲਾ ਆ, ਬਰਨਾਲੇ ਨਹੀਂ
ਇੱਧਰ ਆਈ ਮਾਨਸਾ ਦੇ।
ਮਾਨਸਾ ਨੇ। ਇੱਕ ਤਾਂ ਮੈਨੂੰ ਐਂ ਦੱਸੀ, ਘਰੇ ਅਚਾਨਕ ਅੱਗ ਲੱਗੀ, ਅਚਾਨਕ ਸਟੀਰ ਟੁੱਟ ਗਿਆ ਕੱਚਾ, ਜਦੋਂ ਕੱਚਾ ਘਰ ਸੀ ਉੱਥੇ ਮੁੜ ਗਏ, ਪਸ਼ੂ ਵੀ ਰੱਖੇ ਸੀ।
ਉੱਥੇ ਬਾਬਾ ਨਾ ਮੈਂ ਨਾ ਤਾਂ ਵਿਆਹੀ, ਨਾ ਹੀ ਮੈਂ ਉੱਥੇ ਰਹੀ ਹਾਂ, ਮੈਂ ਤਾਂ ਮੁੰਡੀ ਵਿਆਹੀ ਆਈ ਸੀ।
ਹਾਂ, ਤੂੰ ਐਂ ਦੇਖ ਮੈਨੂੰ ਵੀ ਕਿਸੇ ਨੇ ਕਿਹਾ ਹੋਵੇ ਆਪਣੀ ਛੱਤ ਡਿੱਗ ਪਈ ਸੀ, ਕਿਸੇ ਨੇ ਕਿਹਾ ਹੋਵੇ ਅੱਗ ਲੱਗ ਗਈ ਸੀ, ਕੋਈ ਪਸ਼ੂ ਰੱਖਦੇ ਸੀ, ਪਸ਼ੂ ਮੈਂਸ ਮਰੀ ਸੀ।
ਨਾ ਜੀ, ਮੈਨੂੰ ਨਾ ਜੀ ਇਹ ਗੱਲ। ਹਾਂ, ਪਸ਼ੂ ਮੈਂ ਹਾਂ ਜੀ, ਮੈਂ ਮੇਰੀ।
ਚੱਲ ਬਾਬਾ ਕੀ ਕਹਿੰਦਾ ਹੁਣ।
ਚਲੋ ਜੀ।
ਅੰਦਰ ਯਾਰੀ ਦੇ ਮੱਥਾ ਮੈਥੋਂ ਡਰ ਡਰ ਕੇ, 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 ਤੇਰੇ ਦਰ ਉੱਤੇ ਆਵਾਂ ਚੱਲ ਕੇ, ਸੁਣ ਗੱਲ ਤੇਰੇ ਰੱਬ ਦੀ, ਮੇਰਾ ਕਾਲਜਾ ਦਾ ਸਾਹ ਚੱਲਦਾ, ਮੋਢੇ ਉੱਤੇ ਰੱਖ ਦਾੜੀ, ਮੇਰਾ ਕਾਲਜਾ ਦਾ ਸਾਹ ਚੱਲਦਾ, ਮੋਢੇ ਉੱਤੇ ਰੱਖ ਕੰਬਲੀ, ਮੇਰਾ ਕਾਲਜਾ ਦਾ ਸਾਹ ਚੱਲਦਾ, ਉਹ ਮੋਢੇ ਉੱਤੇ ਰੱਖ ਕੰਬਲੀ।
ਵਾਹ ਜੀ।
ਮਾਂ ਜਿਹੜੀ ਤੁਹਾਡੀ ਨਿਉ ਜੜ ਵਧੀਆ ਨਾ, ਤਾਂ ਭਰਾ ਬਣ ਕੇ ਥੋੜਾ ਜਿਹਾ ਚੁੱਪ ਕਰ ਜਾਓ। ਆ ਜਾਣ ਦੀ ਲੱਗੀ ਪਿਆ, ਮਾਤਾ ਨੂੰ ਪੁੱਛ ਕੇ ਦੇਖੋ ਵੀ ਕਿੱਡਾ ਭੈੜਾ ਫਲ ਹੈ। ਅਖੇ ਜਿਹਨੂੰ ਲੱਗੀਆਂ ਉਹੀ ਜਾਣੇ, ਦੂਜਾ ਕੀ ਜਾਣੇ, ਦੂਜਾ ਮਜ਼ਾਕ ਕਰੂਗਾ।
ਹਾਂ, ਪੰਜਾਬ
ਆ ਰਗਾ ਸਾਰੇ ਵਧੀਆ ਫਸੇ ਆ, ਹੁਣ ਫਸੇ ਆ, ਹੁਣ ਆਏ ਜਾੜ ਥੱਲੇ।
ਮਜ਼ਾਕ
ਸੱਚੀ ਗੱਲ ਆ।
ਲੋਕ ਗੱਲਾਂ ਕਰਦੇ ਆ ਮੈਂ ਤੁਹਾਡੀਆਂ, ਮੈਂ ਜੋ ਜੋ ਗੱਲ ਕਹੂੰਗਾ ਸੱਚ ਕਹੂੰ, ਤੈਨੂੰ ਅੱਗ ਵਾਲੀ ਗੱਲ ਵੀ ਲਿਆਉਂਗਾ ਕੱਢ ਕੇ।
ਕਰਦੇ ਆ ਬਾਬਾ।
ਖੜ ਜਾ, ਮੈਨੂੰ ਲੈਣ ਫੜ ਲੈਂਦੇ ਹੋ। ਇੱਕ ਤਾਂ ਇਹ ਦੱਸ, ਜਿਹੜਾ ਕੋਈ ਮੁੱਢ ਵੱਜਿਆ ਕੋਈ ਸੰਤਾਂ ਦੇ ਪੈਰੋਂ ਕੌਣ ਹੋਇਆ ਸੀ?
ਸੰਤੋ ਦੇ ਕਰਨ ਦੇ ਉੱਥੇ ਹੀ ਕਹਿੰਦੇ ਨੇ ਵੀ ਸਾਡੇ ਖਾਰੇ ਜਿਹੜੇ ਵੱਡੇ ਬਾਬੇ ਨੇ
ਬਾਬਾ ਓਏ ਬਾਬਾ
ਹਾਂ,
ਉਹਦੀ ਮੰਨਤਾ ਸੀ।
ਜਿਉਂਦਾ।
ਅੱਛਾ, ਬੋਲਾਂ ਨਾ ਹੋਏ ਸੀ।
ਹਾਂ, ਹੋਏ ਹੋਣਗੇ
ਅੱਜ ਭੜਕੀ ਜਾਂਦੇ ਹੋ ਛੱਡ ਕੇ ਖਹਿੜਾ। ਕਦੇ ਗਏ ਉੱਥੇ?
ਉੱਥੇ ਬਾਬਾ। ਤੇਰਾ ਮੁੰਡਾ ਗਿਆ ਮੇਰਾ ਚੱਠੇ ਵਾਲਾ, ਮੁੜ ਕੇ ਗਿਆ ਨਹੀਂ।
ਹਾਂ, ਕਿਹੜਾ ਵਗ ਗਿਆ ਵੀ? ਹਾਂ, ਕਿਹੜਾ ਬਾਬਾ, ਕਿਹੜੀ ਅੰਬੋ ਰੋਲਤਾ।
ਹਾਂ,
ਵਾਹ ਜੀ ਵਾਹ।
ਸੰਤਾਂ ਦੀ ਸੇਵਾ ਬਹੁਤ ਵੱਡੀ ਪਾਵਰ ਦੇ ਮਾਲਕ ਹੈ। ਇੱਕ ਤੁਹਾਡੇ ਐਂ ਦੱਸ, ਸ਼ਹੀਦ ਸ਼ਹੀਦਾਂ ਦੀ ਸੇਵਾ ਹੈਗੀ ਹੈ?
ਹਾਂ ਹੈਗੀ।
ਚੱਲ ਬਾਬਾ ਜੀ, ਕੱਢ ਕੇ ਦੂੰ ਮੈਂ ਫਿਰ ਮੈਨੂੰ ਘੰਟਾ ਲੱਗ ਜੂ।
ਚਲੋ ਜੀ, ਓਕੇ ਓਕੇ।
ਖੋਲ ਕਰੇ ਵਿੱਚ ਬਾਣੀਆਂ, ਤੇਰੇ ਧੂਣੇ ਦੇਵਾਂ ਕਹਾਣੀਆਂ। ਖੋਲ ਕਰੇ ਵਿੱਚ ਬਾਣੀਆਂ, ਤੇਰੇ ਧੂਣੇ ਦੇਵਾਂ ਕਹਾਣੀਆਂ। ਆਏ ਤੇਰੇ ਤੇ ਮਾਨ ਵਡਿਆਈਆਂ ਵਿੱਚ ਦਰਬਾਰ ਦੇ
ਮਾਂ ਕਿੰਨੇ ਪੁੱਤ ਹੈ?
ਇੱਕੋ ਹੀ ਹੈ ਜੀ,
ਉਹ ਸਾਰਾ ਵੀ ਰੱਖ ਲਈ ਕਹਾਣੀ ਸਾਈਡ ਤੇ, ਉਹ ਵੀ ਐਂਡ ਕਰੂੰਗਾ। ਕਿੰਨੇ ਆ?
ਇੱਕੋ ਹੀ ਹੈ ਜੀ।
ਇੱਕੋ ਹੀ ਪੁੱਤ ਆ, ਤਿੰਨ ਵਾਰੀ ਬਚ ਗਿਆ, ਤਿੰਨ ਵਾਰੀ ਮੌਤ ਦੇ ਮੂੰਹ ਚੋਂ ਬਚ ਗਿਆ।
ਹਾਂ, ਤਿੰਨ ਵਾਰੀ ਵੱਜ ਗਿਆ,
ਨਾ ਇੱਕ ਨਾ ਦੋ ਨਾ ਤਿੰਨ ਹੀ ਵਾਰੀ ਹੋ ਗਿਆ।
ਤਿੰਨ ਵਾਰ ਬਾਬਾ। ਅੱਠ ਦਿਨਾਂ ਤੋਂ ਬੋਲਿਆ ਗਿਆ ਤਾਂ ਮੈਨੂੰ ਪਤਾ ਜੇ ਰੱਬ ਨੂੰ।
ਹਾਏ ਮਾਂ,
ਮੂਹਰੇ ਨਾ ਬੋਲ ਮਾਤਾ, ਮਾਤਾ ਦਾ ਬੈਠੇ
ਕਿਸਮਤ ਤੇਜ਼ ਹੈ ਤੇਰੀ, ਸੇਵਾ ਕਰੀ ਵੀ ਬਾਬੇ ਨੇ ਤੈਨੂੰ ਬਹੁਤ ਕੁਝ ਦਿੱਤਾ ਸੀ। ਓਏ ਮੂੰਹੋਂ ਮੰਗਿਆ ਪੁੱਤ ਦਿੱਤਾ ਸੀ ਤੈਨੂੰ, ਪਰ ਤੂੰ ਫੇਰ ਨਹੀਂ ਕਦਰ ਕਰੀ।
ਹਾਂ ਜੀ।
ਵਾਹ ਜੀ।
ਆਹ ਜਿਹੜਾ ਮੰਗ ਲੈਂਦੀ ਸੀ ਨਾ, ਤੜਕੇ ਮੰਗਦੀ, ਹੱਥ ਨੇ ਮੰਗਦੀ, ਤੜਕੇ ਪੂਰਾ ਹੁੰਦਾ ਸੀ ਤੇਰਾ। ਹੁੰਦਾ ਸੀ ਬਾਬਾ ਤੈਨੂੰ ਦੀਂਦਾ ਸੀ, ਉਹ ਦੀਂਦਾ ਸੀ।
ਇਹਦਾ ਦੇ।
ਖਿੱਚ ਬਾਬਾ ਕੀ ਕਹਿੰਦਾ ਯਾਰ।